ਇੰਦਰ ਸਿੰਘ ਬਿੰਦਾ ਖੇੜੀ ਜੀ ਇਹਨਾਂ ਤੋਂ ਆਏ ਜੀ, ਸ਼ੇਰਪੁਰ ਥਾਣਾ ਸ਼ੇਰਪੁਰ ਤੋਂ ਜੀ। ਅਸੀਂ ਵੀਰ ਜੀ ਨਸ਼ਾ ਰੋਕੂ ਕਮੇਟੀ ਸ਼ੇਰਪੁਰ ਅਤੇ ਖੇੜੀ ਕਲਾਂ, ਜਿਨ੍ਹਾਂ ਨੇ ਪਿਛਲੇ ਦੋ ਸਾਲ ਤੋਂ ਸ਼ੇਰਪੁਰ ਠੀਕਰੀ ਪਹਿਰਾ ਲਾਇਆ ਹੋਇਆ ਨਸ਼ੇ ਦੇ ਖਿਲਾਫ। ਪਿਛਲੇ ਦੋ ਸਾਲ ਤੋਂ ਸਾਡੀ ਪੂਰੀ ਟੀਮ, ਮਤਲਬ ਸ਼ੇਰਪੁਰ ਏਰੀਏ ਦੇ ਵਿੱਚ ਤੁਸੀਂ ਪਤਾ ਕਰ ਸਕਦੇ ਹੋ ਜਾ ਕੇ ਵੀ ਜਿੰਨਾ ਦੋ ਸਾਲਾਂ ਦੇ ਵਿੱਚ ਅਸੀਂ ਉੱਥੇ ਚਿੱਟੇ ਤੇ ਪਾਬੰਦੀ ਲਾਈ ਆ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ। ਅੱਜ ਸਰ ਅਸੀਂ ਇੱਥੇ ਬਰਨਾਲੇ ਪਹੁੰਚੇ ਸੀ। ਅਸੀਂ ਨਾ ਸਵੇਰੇ ਦੋ ਮੁੰਡੇ ਫੜੇ ਸੀ ਮੇਰੇ ਇਲਾਕੇ ਦੀ, ਲੋਕਲ ਸ਼ੇਰਪੁਰ ਦੇ, ਤੇ ਉਹਨਾਂ ਤੋਂ ਅਸੀਂ ਪਤਾ ਕੀਤਾ ਵੀ ਤੁਸੀਂ ਕਿੱਥੋਂ ਲੈ ਕੇ ਆਏ ਹੋ? ਉਹ ਕਹਿੰਦੇ ਬਰਨਾਲਿਓਂ। ਅਸੀਂ ਉਹਨਾਂ ਨੂੰ ਥਾਣੇ ਲੈ ਕੇ ਗਏ, ਉੱਥੇ ਪਤਾ ਕੀਤਾ, ਉਹ ਕਹਿੰਦੇ ਬਰਨਾਲਿਓਂ ਅਸੀਂ ਸੇਲ ਕਰਾ ਸਕਦੇ ਹਾਂ, ਜਦੋਂ ਮਰਜ਼ੀ ਸਰਿਆਮ ਮਿਲਦਾ। ਅਸੀਂ ਉਹਨਾਂ ਨੂੰ ਆਖਿਆ ਵੀ ਤੁਹਾਡੇ ਨਾਲ ਚੱਲਦੇ ਹਾਂ, ਵੀ ਲੈ ਕੇ ਦਿਓ। ਅਸੀਂ ਕਿੰਨੇ? ਕਹਿੰਦਾ ਜਿੰਨੇ ਦਾ ਮਰਜ਼ੀ ਲੈ ਲਓ। ਦੋ ਹਜ਼ਾਰ ਰੁਪਏ ਦਾ ਜੀ। ਅਸੀਂ ਵੀਡੀਓ ਨਾਲ ਬਣਾਈ, ਇੱਕ ਮੁੰਡਾ ਭੇਜਿਆ ਸਪੈਸ਼ਲ, ਉਹ ਘਰੇ ਜਾ ਕੇ ਸਰੇਆਮ ਸੰਜੂ ਆ ਇੱਥੇ ਆ ਬਸਤੀ 'ਚ ਦੋ ਹਜ਼ਾਰ ਦਾ ਚਿੱਟਾ ਲੈਂਦੇ ਦੀ ਫੇਸ ਨਾਲ ਵੀਡੀਓ ਆ, ਉਹ ਲੈ ਕੇ ਬਾਹਰ ਆਇਆ। ਉਦੋਂ ਬਾਅਦ ਅਸੀਂ ਬਾਹਰ ਖੜੇ ਸੀ, ਅਸੀਂ ਉਹ ਮੁੰਡੇ ਨਾਲ ਲੈ ਕੇ ਉਹਨੂੰ ਆਵਾਜ਼ ਮਾਰੀ ਵੀ ਸੰਜੂ ਬਾਹਰ ਆ। ਜਦੋਂ ਉਹਨੇ ਦੇਖ ਲਿਆ ਵੀ ਕਮੇਟੀ ਵਾਲੇ ਆ, ਉਹ ਜੀ ਭੱਜਣ ਲੱਗਿਆ। ਅਸੀਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਹਨੇ ਸੱਟ ਪੇਟ ਵੀ ਹੱਥੋਂ ਪਾਈ ਕੀਤੀ ਆ, ਦੇਖ ਲਓ ਸੱਟਾਂ ਲੱਗੀਆਂ। ਉਹਨੂੰ ਅਸੀਂ ਬਾਹਰ ਲਿਆਏ ਵੀ ਚਲੋ ਪੁਲਿਸ ਦੇ ਹਵਾਲੇ ਕਰਾਂਗੇ। ਉਦੋਂ ਬਾਅਦ ਕੀ ਹੋਇਆ ਜੀ, ਸਾਰੀ ਬਸਤੀ ਇਹਨਾਂ ਦੀ ਦਸ ਪੰਦਰਾਂ ਔਰਤਾਂ, ਪੰਦਰਾਂ ਵੀਹ ਮੁੰਡੇ ਸੀ, ਅਸੀਂ ਸਿਰਫ ਚਾਰ ਪੰਜ ਮੁੰਡੇ ਸੀ ਕਮੇਟੀ ਵਾਲੇ। ਉਹ ਹੱਥੋਂ ਪਾਈ ਕਰਕੇ ਜੀ ਸਾਡੇ ਵੀ ਸੱਟਾਂ ਪੇਟਾਂ ਮਾਰੀਆਂ, ਮੁੰਡੇ ਨੂੰ ਛੁਡਾ ਕੇ ਲੈ ਗਏ ਜੀ। ਅਸੀਂ ਇੱਥੇ ਖੜੇ ਰਹੇ ਜੀ, ਮਗਰੋਂ ਉੱਥੇ ਮੁਲਾਜ਼ਮ ਆਏ ਜੀ ਦੋ ਤਿੰਨ ਜਿਹੜੇ ਇੱਥੇ ਬੱਸ ਸਟੈਂਡ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਸਾਰਾ ਚਿੱਟਾ ਜੀ ਦੋ ਹਜ਼ਾਰ ਦਾ। ਮੈਂ I D card ਦਿਖਾਇਆ, ਮੈਂ ਮੈਂ ਕਮੇਟੀ ਦਾ ਪ੍ਰਧਾਨ ਆ ਸ਼ੇਰਪੁਰ ਤੋਂ, ਨਸ਼ਾ ਰੋਕੂ ਕਮੇਟੀ, ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕਰ ਸਕਦੇ ਹੋ ਸ਼ੇਰਪੁਰ ਵਾਲਿਆਂ ਨਾਲ। ਤੇ ਮੈਂ ਕਿਹਾ ਜੀ ਇਹ ਚਿੱਟਾ, ਕਹਿੰਦੇ ਕੀ ਉਹਨਾਂ ਦੀ ਵਰਡਿੰਗ ਕੀ ਸੀ, ਸਾਡੀ ਹੈਲਪ ਕਰਨ ਦੀ ਬਜਾਏ ਕਹਿੰਦੇ ਕੀ ਪਤਾ ਚਿੱਟਾ ਤੇਰਾ ਹੋਵੇ। ਮੈਂ ਕਿਹਾ ਜੀ ਦੇਖ ਕੇ ਬੋਲੋ, ਮੈਂ ਅੰਮ੍ਰਿਤਧਾਰੀ ਬੰਦਾ, ਦੋ ਸਾਲ ਤੋਂ ਮੈਂ ਕਮੇਟੀ ਚਲਾ ਰਿਹਾ ਸ਼ੇਰਪੁਰ ਪ੍ਰਸ਼ਾਸਨ ਦੇ ਨਾਲ। ਅਸੀਂ ਬਿਨਾਂ ਵਰਦੀ ਤੋਂ, ਬਿਨਾਂ ਤਨਖਾਹ ਤੋਂ ਅਸੀਂ ਇੱਕ ਤਰ੍ਹਾਂ ਨਾਲ ਸਿਪਾਹੀ ਹਾਂ। ਸਾਨੂੰ ਤਿੰਨ ਵਾਰ ਐਸਐਸਪੀ ਸਾਹਿਬ ਸੰਗਰੂਰ ਸਰਤਾਜ ਸਿੰਘ ਜੀ ਚਾਹਲ ਸਨਮਾਨਿਤ ਕਰ ਚੁੱਕੇ ਆ। ਏਡੀਜੀਪੀ ਪ੍ਰਵੀਨ ਕੁਮਾਰ ਜੀ ਸਿਨਹਾ ਜਿਹੜੇ ਪਿਛਲੇ ਪੰਦਰਾਂ ਦਿਨ ਪਹਿਲਾਂ ਸੰਗਰੂਰ ਪੈਲਸ ਦੇ ਵਿੱਚ ਆਏ, ਉਹਨਾਂ ਨੇ ਆਪਦਾ ਸਨਮਾਨ ਸਾਨੂੰ ਦਿੱਤਾ। ਅਸੀਂ ਇੰਨੀ ਕੁ ਕਮਾਈ ਕੀਤੀ ਆ ਦੋ ਸਾਲਾਂ 'ਚ। ਉੱਥੇ ਇੱਕ ਮਾਮੂਲੀ ਏਐਸਆਈ ਜਿਹੜਾ ਅੱਠ ਸਾਲ ਤੋਂ ਉਹਦੀ ਇੱਥੇ ਪੋਸਟਿੰਗ ਆ, ਸਾਨੂੰ ਪਤਾ ਲੱਗਿਆ ਪ੍ਰਵੀਨ ਕੁਮਾਰ ਜਿਹੜਾ ਸਰੇਆਮ ਇਹਨਾਂ ਨਾਲ ਮਿਲੀ ਭੁਗਤ, ਪ੍ਰਵੀਨ ਅ, ਨਾ ਰਾਜਵੀ ਅ, ਕਿਹਨੂੰ ਜੀ, ਰਜੀਵ ਕੁਮਾਰ, ਰਜੀਵ ਕੁਮਾਰ, ਜਿਹੜਾ ਰਜੀਵ ਕੁਮਾਰ ਆ ਇੱਥੇ ਉਹਦੀ ਡਿਊਟੀ ਅੱਠ ਸਾਲਾਂ ਤੋਂ, ਉਹਨੇ ਮੰਨ ਲਓ ਉਧਰਲਾ ਪੱਖ ਲਿਆ, ਸਾਡਾ ਕੋਈ ਪੱਖ ਨਹੀਂ ਰਿਹਾ। ਮੈਂ ਸੱਟਾਂ ਪੇਟਾਂ ਦਿਖਾਈਆਂ, ਮੈਂ ਕਿਹਾ ਸਰ ਦੱਸੋ ਸਾਡੀ ਕੀ ਹੈਲਪ ਕਰਦੇ ਹੋ? ਕਹਿੰਦੇ ਸਾਨੂੰ ਘਰ ਦੱਸ ਦਿਓ ਉਹਦਾ ਕਿਹੜਾ ਸੰਜੂ ਦਾ, ਉਹ ਭੱਜ ਗਿਆ, ਜਦੋਂ ਆਇਆ ਅਸੀਂ ਫੜ ਲਾਂਗੇ, ਤੁਸੀਂ ਘਰ ਨੂੰ ਜਾਓ। ਆਹ ਹਾਲਾਤ।
ਕਿਸੇ ਹਾਇਰ ਅਥਾਰਟੀ ਨੂੰ ਮਿਲੇ ਹੋ ਜਾਂ ਐਸਐਸਪੀ ਸਾਹਿਬ ਨੂੰ ਜਾਂ
ਨਹੀਂ ਜੀ, ਅਸੀਂ ਅਸੀਂ ਇੱਥੇ ਖੜੇ ਹਾਂ ਜੀ, ਅਸੀਂ ਪਹੁੰਚ ਕੀਤੀ ਆ, ਫੋਨ ਵੀ ਕੀਤੇ ਆ ਵੀ ਸੰਪਰਕ ਹੋਵੇ, ਪਰ ਸਾਡਾ ਹਜੇ ਤੱਕ ਉੱਚ ਅਧਿਕਾਰੀ ਨਾਲ ਕਿਸੇ ਨਾਲ ਸੰਪਰਕ ਨਹੀਂ ਹੋਇਆ, ਨਾ ਹੁਣ ਤੱਕ ਮੁੜ ਕੇ ਕੋਈ ਮੁਲਾਜ਼ਮ ਸਾਨੂੰ ਕਹਿ ਕੇ ਚਲੇ ਗਏ। ਕੋਈ ਮੁਲਾਜ਼ਮ ਉਰੇ ਖੜੇ ਹਾਂ ਅਸੀਂ, ਸਾਡੇ ਪਿੰਡੋਂ ਵੀ ਮੁੰਡੇ ਹੋਰ ਆ ਰਹੇ ਆ ਕਮੇਟੀ ਵਾਲੇ, ਪਰ ਕਿਸੇ ਉੱਚ ਅਧਿਕਾਰੀ ਨੇ ਜਾਂ ਹਜੇ ਤੱਕ ਅਸੀਂ ਵੀਡੀਓ ਵੀ ਵਾਇਰਲ ਕੀਤੀ ਆ, ਉਹਦੀ ਫੋਟੋ ਵੀ ਪਾਤੀ ਸੰਜੂ ਦੀ, ਉਹ ਵੀਡੀਓ ਵੀ ਅਸੀਂ ਪੱਤਰਕਾਰਾਂ ਨੂੰ ਪਹੁੰਚਦੀ ਕਰਤੀ, ਹੋ ਸਕਦਾ ਤੁਹਾਡੇ ਕੋਲ ਵੀ ਆ ਗਈ ਹੋਵੇ, ਜਿਹਦੇ ਵਿੱਚ ਸੰਜੂ ਦਾ ਫੇਸ ਆਉਂਦਾ, ਸਰੇਆਮ ਦੋ ਹਜ਼ਾਰ ਦਾ ਚਿੱਟਾ ਦੇ ਰਿਹਾ। ਉੱਤੋਂ ਦੀ ਸਾਨੂੰ ਪਤਾ ਕੀ ਕਿਹਾ ਜੀ, ਮੈਂ ਕਿਹਾ ਵੀ ਸੱਟਾਂ ਪੇਟਾਂ ਲੱਗੀਆਂ ਸਾਡੇ, ਕਹਿੰਦੇ ਤੁਸੀਂ ਐਂ ਕਰੋ ਥਾਣੇ ਦਰਖਾਸਤ ਦੇ ਜਾਓ, ਬਿਆਨ ਕਰਾ ਜਾਓ, ਫਿਰ ਅਸੀਂ ਦੇਖ ਲਾਂਗੇ। ਤੁਸੀਂ ਦੇਖੋ ਜੀ, ਪ੍ਰੂਫ ਵੀਡੀਓ ਦੇਣ ਦੇ ਬਾਵਜੂਦ ਕੀ ਗੱਲ ਵੀ ਪਹਿਲਾਂ ਆਪਾਂ ਬਿਆਨ ਕਰਾਵਾਂਗੇ, ਫਿਰ ਕੱਲ੍ਹ ਨੂੰ ਜਾਂ ਪਰਸੋਂ ਨੂੰ ਕਾਰਵਾਈ ਕਰਨਗੇ। ਔਨ the support ਅਸੀਂ ਬੰਦਾ ਫੜ ਕੇ ਦਿੰਨੇ ਆ। ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਕਹਿ ਰਹੀ ਹੈ ਲੋਕਾਂ ਨੂੰ ਵੀ ਸਾਡਾ ਸਾਥ ਦਿਓ, ਲੋਕ ਕਿਉਂ ਨਹੀਂ ਸਾਥ ਦਿੰਦੇ? ਲੋਕ ਤਾਂ ਨਹੀਂ ਸਾਥ ਦਿੰਦੇ ਬਈ ਜੇ ਅਸੀਂ ਜੁਰਤ ਕੀਤੀ ਆ ਸ਼ੇਰਪੁਰ ਵਾਲਿਆਂ ਨੇ ਜੀ ਨੰਗੇ ਚਿੱਟੇ ਹੋ ਕੇ। ਲੋਕ ਪਤਾ ਕੀ ਕਹਿੰਦੇ ਆ? ਲੋਕ ਕਹਿੰਦੇ ਆ ਜ਼ਮੀਰਾਂ ਇੰਨੀਆਂ ਮਰ ਗਈਆਂ, ਸਰਕਾਰ ਨੂੰ ਇਹ ਲਿਖਣਾ ਪੈ ਰਿਹਾ ਵੀ ਤੁਸੀਂ ਸੂਚਨਾ ਦਿਓ, ਤੁਹਾਡਾ ਨਾਂ ਗੁਪਤ ਰੱਖਾਂਗੇ।
ਯਾਰ ਗੁਪਤ ਕਾਹਦੇ ਲਈ? ਆਪਾਂ ਆਪਦੇ ਪੁੱਤ ਬਚਾਉਣੇ ਆ, ਆਪਣੀਆਂ ਜ਼ਮੀਰਾਂ ਮਰ ਗਈਆਂ, ਆਪਾਂ ਨਾਂ ਲੈ ਕੇ ਦੱਸੋ। ਅਸੀਂ ਸ਼ੇਰਪੁਰ 'ਚ ਜਿੰਨੇ ਸਾਇੰਸੀ ਫੜਾਇਆ, ਗਵਾਹੀਆਂ ਪਾਈਆਂ ਨੇ, ਅਸੀਂ ਲਾਈਵ ਹੋ ਕੇ ਪਵਾਈਆਂ ਸੀ। ਹੁਣ ਵੀ ਕਹਿੰਦੇ ਆ ਵੀ ਜਿਹੜੇ ਸਾਇੰਸੀ ਨੇ ਬਾਏ ਨੇਮ ਅਸੀਂ ਦੱਸਦੇ ਆ ਵੀ ਜੇਲ੍ਹ 'ਚ ਬਚਾਏ ਨੇ, ਅਸੀਂ ਬਚਾਏ ਨੇ। ਸਾਨੂੰ ਜੋ ਮਰਜ਼ੀ ਹੋ ਜਾਏ, ਜ਼ਮੀਰਾਂ ਜਗਾਓ ਯਾਰ। ਤੁਸੀਂ ਡਰ ਜਾਂਦੇ ਹੋ ਵੀ ਜੇ ਫੋਨ ਕਰੀਏ ਆਪਾਂ ਗੁਪਤ ਸੂਚਨਾ ਦਈਏ। ਜੇ ਤੁਹਾਡੇ ਪੁੱਤ ਨੂੰ ਕੋਈ ਜ਼ਹਿਰ ਦੇ ਕੇ ਜਾਵੇ, ਤੁਸੀਂ ਸੂਚਨਾ ਗੁਪਤ ਰੱਖ ਲਓਗੇ? ਤੁਹਾਡੇ ਪੁੱਤ ਨੂੰ ਕੋਈ ਜ਼ਹਿਰ ਫੜਾ ਜੇ ਵੀ ਲੈ ਪੀ ਲਾ, ਤੁਸੀਂ ਥਾਣੇ ਦਰਖਾਸਤ ਦੇਣ ਜਾਓ, ਉੱਥੇ ਤੁਸੀਂ ਕਹਿ ਦੋਗੇ ਜੀ ਗੁਪਤ ਸੂਚਨਾ ਲਿਖ ਲਓ? ਉੱਥੇ ਤੁਸੀਂ ਕਹੋਗੇ ਨਾ ਮੇਰੇ ਵੱਲੋਂ ਲਿਖੋ, ਮੇਰਾ ਪੁੱਤ ਸੀ, ਮੇਰੇ ਪੁੱਤ ਨੂੰ ਫਲਾਣੇ ਨੇ ਜ਼ਹਿਰ ਦਿੱਤੀ ਆ, ਉੱਥੇ ਆਪਾਂ ਨਾਂ ਲਿਖਾਉਣੇ ਆ। ਕੋਈ ਜ਼ਮੀਨਦਾਰ ਵਾਲਾ ਹੋਵੇ, ਉੱਥੇ ਕਹਿੰਦੇ ਆ ਜੀ ਮੇਰਾ ਨੁਕਸਾਨ ਹੋਇਆ, ਮੇਰੇ ਨਾਂ ਤੇ ਦਰਖਾਸਤ ਲਿਖੋ। ਜਦੋਂ ਪੁੱਤ ਬਚਾਉਣ ਦੀ ਗੱਲ ਆਉਂਦੀ ਆ, ਨਸ਼ਿਆਂ ਦੇ ਸੁਦਾਗਰਾਂ ਦਾ ਨਾਂ ਲੈਣ ਦੀ ਗੱਲ ਆਉਂਦੀ ਆ, ਉੱਥੇ ਆਪਾਂ ਕਹਿੰਦੇ ਮੇਰਾ ਨਾਂ ਨਾ ਜੀ ਸੋਹ ਹੋ ਜੇ। ਜਰਾ ਇੰਨੀਆਂ ਜ਼ਮੀਰਾਂ ਮਰ ਗਈਆਂ। ਇੱਥੇ ਹੱਥੋਂ ਪਾਈ ਵੀਹ ਜਣਿਆਂ ਨੇ, ਬਸਤੀ ਵਾਲੀਆਂ ਬੁੜੀਆਂ ਸੀ, ਮੁੰਡੇ ਸੀ ਇਹਨਾਂ ਦੇ, ਇੱਥੇ ਡੇਢ ਸੌ ਬੰਦਾ ਖੜਾ ਸੀ। ਕਿਸੇ ਨੇ ਯਾਰ ਮੈਂ ਕੂ ਕੂ ਹੰਭ ਗਿਆ ਵੀ ਯਾਰ ਅਸੀਂ ਚਿੱਟੇ ਵਾਲਾ ਫੜਿਆ, ਸਾਡੇ ਨਾਲ ਲੱਗ ਜਾਓ। ਸਾਡੇ ਨਾਲ ਨਹੀਂ ਯਾਰ ਪੰਜ ਜਾਣੇ ਲੱਗੇ। ਆਹ ਚਿੱਟਾ ਜੀ ਦੋ ਹਜ਼ਾਰ ਰੁਪਈਏ ਦਾ ਸਰੇਆਮ ਲਾਈਵ ਵੀਡੀਓ ਸਾਡੇ ਕੋਲ। ਆਹ ਚਿੱਟਾ ਆਹੀ ਲਿਫਾਫੀ ਹੋਊ। ਉੱਤੋਂ ਦੀ ਮੁਲਾਜ਼ਮ ਕਹਿੰਦੇ ਲਿਆ ਸਾਨੂੰ ਫੜਾ ਦੇ ਚਿੱਟਾ, ਕੋਈ ਨਾ ਕਾਰਵਾਈ ਕਰਦੇ। ਮੈਂ ਕਿਹਾ ਬਾਈ ਅਸੀਂ ਇੰਨੇ ਕੱਚੇ ਨਹੀਂ ਜੀ, ਦੋ ਸਾਲ ਹੋ ਗਏ ਸਾਨੂੰ ਬਹੁਤ ਤਜਰਬਾ, ਜੇ ਤੁਹਾਨੂੰ ਦੇ ਦਾ ਚਿੱਟਾ ਕਿੱਥੇ ਲੱਭਾਂਗੇ। ਉੱਤੋਂ ਦੀ ਏਐਸਆਈ ਉਹ ਮੈਨੂੰ ਕਹਿੰਦਾ ਹੋ ਸਾਰਾ ਚਿੱਟਾ ਤੇਰਾ ਹੋਵੇ।
ਵੀ ਐਸਐਸਪੀ ਸਾਹਿਬ ਸਰਫਰਾਜ਼ ਆਲਮ ਹੈ, ਉਹਨਾਂ ਵੱਲੋਂ ਵੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤੇ ਕਾਫੀ ਉਹ ਯੋਗਦਾਨ ਪਾਇਆ ਜਾ ਰਿਹਾ। ਕੀ ਤੁਸੀਂ ਉਹਨਾਂ ਨਾਲ ਅਪਰੋਚ ਕਰੋਗੇ ਹੁਣ?
ਨਹੀਂ, ਹੁਣ ਅਸ- ਅਸੀਂ ਅਸੀਂ ਕਿਉਂ ਜੀ ਉਹ ਕਰਨ ਨਾ। ਅਸੀਂ ਵੀਹ ਕਿਲੋਮੀਟਰ ਤੋਂ ਚੱਲ ਕੇ ਦੂਜੇ ਜ਼ਿਲ੍ਹੇ 'ਚ ਆ ਵੜੇ, ਅਸੀਂ ਫੇਰ ਵੀ ਦਰ ਦਰ ਜਾਈਏ, ਮਿੰਨਤਾਂ ਕਰੀਏ ਵੀ ਸਰ ਅਸੀਂ ਚਿੱਟੇ ਵਾਲਾ ਫੜਿਆ ਤੇ ਕਾਰਵਾਈ ਕਰੋਗੇ? ਅਸੀਂ ਆਪਦੀ ਜਾਨ ਤਲੀ ਤੇ ਧਰ ਕੇ ਇਹਨਾਂ ਨਾਲ ਪੰਗਾ ਲਿਆ, ਅਸੀਂ ਫੜਿਆ, ਅਸੀਂ ਵੀਡੀਓ ਬਣਾਈ, ਐਡਾ ਰਿਸਕ ਲੈਤਾ। ਜੇ ਸਾਨੂੰ ਫੇਰ ਵੀ ਦਰਖਾਸਤਾਂ ਦੇ ਕੇ, ਜਦੋਂ ਸਰੇਆਮ ਅਸੀਂ ਕਹਿਣਾ ਵੀ ਅਸੀਂ ਖੜੇ ਆ ਯਾਰ, ਦਰਖਾਸਤ ਤਾਂ ਉਹ ਹੁੰਦੀ ਆ ਵੀ ਹਾਂ ਜੀ ਕਿਹੜਾ ਬੰਦਾ ਗਵਾਹੀ ਦਊ, ਅਸੀਂ ਠੋਕ ਕੇ ਖੜੇ ਆ ਵੀ ਲੈ ਫੜੋ ਸੰਜੂ ਨੂੰ, ਵੀਡੀਓ ਅਸੀਂ ਦਿੰਨੇ ਆ। ਜੇ ਫੇਰ ਵੀ ਸਾਨੂੰ ਅਪਰੋਚ ਕਰਨੀ ਪਈ ਉੱਚ ਅਧਿਕਾਰੀਆਂ ਤੱਕ, ਫੇਰ ਚਿੱਟਾ ਨਹੀਂ ਬੰਦ ਹੋ ਸਕਦਾ, ਚਾਹੇ ਲੱਖ ਯੁੱਧ ਚਲਾ ਲਓ ਨਸ਼ਿਆਂ ਵਿਰੁੱਧ, ਇਹੋ ਜਿਹੇ ਯੁੱਧ ਦਾ ਕੋਈ ਫਾਇਦਾ ਨਹੀਂ। ਪਰ ਜੇ ਸੰਗਰੂਰ ਜਿਹੋ ਜਿਹੇ ਐਸਐਸਪੀ ਸਾਹਿਬ ਆ, ਜੇ ਇਹੋ ਜਿਹੇ ਹਰੇਕ ਜ਼ਿਲ੍ਹੇ 'ਚ ਹੋਣਗੇ, ਉਹੋ ਜਿਹਾ ਸਾਥ ਮਿਲੂ ਆਮ ਲੋਕਾਂ ਨੂੰ। ਹਿੱਕ ਠੋਕ ਕੇ ਵੱਡੇ ਅਫਸਰ ਖੜਨ ਵੀ ਹਾਂ ਬਈ ਜੇ ਤੈਨੂੰ ਕੋਈ ਨਸ਼ੇ ਵਾਲਾ ਬੋਲਿਆ, ਪੰਜਾਂ ਮਿੰਟਾਂ 'ਚ ਉਹਤੇ ਕਾਰਵਾਈ। ਲੋਕਾਂ ਨੂੰ ਇਹੋ ਜਿਹਾ ਸ਼ੇਰਪੁਰ ਦੇ ਵਿੱਚ ਤੁਹਾਨੂੰ ਦੱਸਦਾ ਵੀ ਸਾਡੀ ਕਮੇਟੀ ਦਾ ਕੀ ਮਾਹੌਲ ਆ। ਅਸੀਂ ਬਿਨਾਂ ਵਰਦੀ ਤੋਂ, ਬਿਨਾਂ ਤਨਖਾਹ ਤੋਂ ਮੁਲਾਜ਼ਮ ਆ। ਸਾਡਾ ਇੰਨਾ ਕੁ ਰੋਹਬ ਆ ਸ਼ੇਰਪੁਰ ਦੇ ਵਿੱਚ, ਜਿਹੜਾ ਨਸ਼ੇ ਵਾਲੇ ਆ ਸਾਤੋਂ ਇੰਨਾ ਕੁ ਡਰਦੇ ਆ, ਪ੍ਰਸਾ ਪੁਲਿਸ ਅਧਿਕਾਰੀ ਤੋਂ ਨਹੀਂ ਡਰਦੇ। ਜੇ ਉਹ ਕਮੇਟੀ ਵਾਲੇ ਨੂੰ ਦੇਖ ਲੈਣ, ਉਹਨਾਂ ਦੀ ਜ਼ਰੂਰਤ ਨਹੀਂ ਵੀ ਨਸ਼ਾ ਵੇਚ ਜਾਣ। ਕਿਉਂ ਡਰਦੇ ਆ? ਕਿਉਂਕਿ ਉੱਚ ਅਧਿਕਾਰੀ ਸਾਡੇ ਨਾਲ ਆ। ਇਹ ਕਾਰਵਾਈ, ਇਹ ਅ, ਤਾਲਮੇਲ ਲੋਕਾਂ ਨੂੰ, ਵੱਡੇ ਅਫਸਰਾਂ ਨੂੰ ਆਪਸ ਵਿੱਚ ਮ- ਲੋਕਾਂ ਨੂੰ ਤਸੱਲੀ ਦੇਣੀ ਪੈਣੀ ਆ ਵੀ ਜੇ ਤੁਸੀਂ ਤੁਹਾਡਾ ਕਿਤੇ ਪੰਗਾ ਪੈਂਦਾ ਨਸ਼ੇ ਵਾਲੇ ਨਾਲ, ਤੁਹਾਡੇ ਨਾਲ ਖੜਾਂਗੇ। ਇਹ ਨਹੀਂ ਹੈਗਾ ਕੋਈ ਨਸ਼ੇ ਵਾਲਾ ਤੁਹਾਡੇ ਤੇ ਤੋਹਮਤ ਲਾ ਜੂ। ਹੁਣ ਦੀ ਗੱਲ ਦੱਸਦੇ, ਉਦੋਂ ਬਾਅਦ ਕੀ ਹੋਇਆ, ਹੱਥੋਂ ਪਾਈ ਦੇ ਵਿੱਚ ਲਾਈਵ 'ਚ ਹੱਥੋਂ ਪਾਈ ਸਾਰਾ ਕੁਝ ਹੋਇਆ। ਇਹਨਾਂ ਦੀ ਲੇਡੀ ਦੀ ਕੋਈ ਚੈਨੀ ਡਿੱਗ ਪਈ। ਉਹ ਦਸ ਕੁ ਮਿੰਟਾਂ ਬਾਅਦ ਇਹਨਾਂ ਨੇ ਕੀ ਗੱਲ ਬਣਾਈ, ਕਹਿੰਦੀ ਸਾਡੀ ਚੈਨੀ ਕਿੱਥੇ ਆ? ਮੈਂ ਕਿਹਾ ਅਸੀਂ ਭੱਜੇ ਨਹੀਂ, ਅਸੀਂ ਮਰੀਆਂ ਜ਼ਮੀਰਾਂ ਵਾਲੇ ਨਹੀਂ, ਆਹ ਖੜੇ ਆ, ਸਾਡੀ ਗੱਡੀ ਖੜੀ ਆ, ਤਲਾਸ਼ੀ ਲਓ ਜੇ ਸਾਡੇ, ਅਸੀਂ ਚੈਨੀਆਂ ਨਹੀਂ ਚੱਕਦੇ। ਇਹਨਾਂ ਦਾ ਮਤਲਬ ਕੀ? ਬਸ ਉਹੀ ਤੋਹਮਤਾਂ ਲਾਉਣੀਆਂ ਵੀ ਚੋਰ ਕ- ਚੈਨੀ। ਮੈਂ ਕਿਹਾ ਜੀ ਚੈਨੀ ਚੋਰ ਨਹੀਂ ਹੈ। ਚਲੋ
ਬ੍ਰਦਰ, ਪਤਾ ਲੱਗਿਆ ਅਸੀਂ ਅੱਜ ਇੱਕ ਉਹ ਅਗਵਾਕਾਰ ਤੋਂ ਬੱਚੇ ਨੂੰ ਛੁਡਾ ਕੇ ਲੈ ਕੇ ਆਏ ਸੀਗੇ, ਉਹਦੇ ਵਿੱਚ ਅਸੀਂ ਉਧਰ ਬਿਜੀ ਸੀਗੇ ਤੇ ਜਦੋਂ ਹੁਣ ਮੈਂ ਆਇਆ ਤਾਂ ਮੈਨੂੰ ਆਏ ਨੂੰ ਪਤਾ ਲੱਗਿਆ ਕਿ ਇਦਾਂ ਦਾ ਕੋਈ ਇਨਸੀਡੈਂਟ ਹੋਇਆ। ਮੈਂ ਵੀ ਉਹਨਾਂ ਦੀ ਉਹ ਅ, ਪਾਈ ਹੋਈ ਵੀਡੀਓ ਵੇਖੀ ਸੀ। ਵੀਡੀਓ ਦੇ ਵਿੱਚ ਪਤਾ ਲੱਗਦਾ ਕਿ ਉਹ ਕਹਿੰਦੇ ਆ ਕਿ ਜੀ ਇਹ ਕਿਸੇ ਤੋਂ ਕੋਈ ਨਸ਼ਾ ਲੈ ਕੇ ਗਿਆ ਬੱਚਾ, ਅਤੇ ਉਹ ਬੱਚੇ ਨੂੰ ਮੂਹਰੇ ਲਾ ਕੇ ਉਹ ਉਹਨਾਂ ਦੇ ਘਰ ਚੱਲ ਜਾਂਦੇ ਨੇ। ਘਰ ਜਾ ਕੇ ਅਤੇ ਉਸ ਇੱਕ ਮੁੰਡੇ ਨੂੰ ਚੱਕ ਲੈਂਦੇ ਆ ਅਤੇ ਬਾਹਰ ਲੈ ਆਉਂਦੇ ਆ। ਉਦੋਂ ਬਾਅਦ ਪਤਾ ਲੱਗਿਆ ਕਿ ਜੀ ਉਹਨਾਂ ਦਾ ਆਪਸੀ ਤਕਰਾਰ ਹੋ ਗਿਆ ਮੁਹੱਲੇ ਵਾਲਿਆਂ ਦਾ ਅਤੇ ਉਹਨਾਂ ਦਾ, ਅਤੇ ਉਹ ਮੁੰਡਾ ਉਹਨਾਂ ਤੋਂ ਛੁਡਾ ਕੇ ਲੈ ਗਿਆ। ਬਟ ਉਹਦੇ ਸੰਬੰਧੀ ਮੇਰੀ ਹੁਣੀ ਮਤਲਬ ਉਹਨਾਂ ਨਾਲ ਗੱਲ ਕੀਤੀ ਇੱਥੇ ਆ ਕੇ ਵੀ ਕੀ ਵਿਸ਼ਾ। ਉਹਨਾਂ ਨੇ ਮੈਨੂੰ ਦੱਸਿਆ ਕਿ ਇੱਦਾਂ ਕਰਕੇ ਅਸੀਂ ਕੋਈ ਬੱਚਾ ਸੀ ਜਿਹੜਾ ਕੋਈ ਨਸ਼ੇ ਦਾ ਸੇਵਨ ਕਰਦਾ ਸੀ, ਵੀ ਉਹ ਉਹਨੇ ਸਾਨੂੰ ਦੱਸਿਆ ਸੀ, ਇਸ ਕਰਕੇ ਅਸੀਂ ਇੱਥੇ ਆਏ ਸੀ। ਪਹਿਲਾਂ ਤਾਂ ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੇਖਣ ਵਾਲਿਆਂ ਨੂੰ ਬੇਨਤੀ ਕਰਦਾ ਵੀ ਪੁਲਿਸ ਦਾ ਸਹਿਯੋਗ ਲਓ। ਜਦੋਂ ਵੀ ਕਿਤੇ ਕੋਈ ਨਸ਼ੇ ਸੰਬੰਧੀ ਇਤਲਾਹ ਆਉਂਦੀ ਹੈ ਤਾਂ ਸਾਨੂੰ ਦੱਸਿਆ ਜਾਵੇ, ਤਾਂ ਜੋ ਅਸੀਂ ਉਹਨਾਂ ਦੇ ਖਿਲਾਫ ਢੁਕਵੀਂ ਕਵਾ ਕਾਰਵਾਈ ਹੈ ਜਿਹੜੀ ਉਹ ਕਰ ਸਕੀਏ, ਕਿਉਂਕਿ N D P S act ਦੀ ਜਿਹੜੀ ਰਿਕਵਰੀ ਹੈ, ਰਿਕਵਰੀ ਨੂੰ ਕਰਨ ਸਮੇਂ ਉਹਦੇ ਵਾਸਤੇ ਕਾਇਦਾ ਕਾਨੂੰਨ ਬਣਿਆ ਹੋਇਆ, ਸਿਸਟਮ ਬਣਿਆ, ਉਹਦੇ ਅਕੋਰਡਿੰਗ ਟੂ ਲਾ ਹੀ ਅਸੀਂ ਮਤਲਬ ਉਹਨੂੰ ਰਿਕਵਰ ਕਰਦੇ ਹਾਂ। ਫਿਰ ਵੀ ਇਹਨਾਂ ਦੀ ਸ਼ਿਕਾਇਤ ਦੇ ਆਧਾਰ 'ਤੇ ਸਾਡੀ ਜਿਹੜੀ ਟੀਮ ਹੈ ਉਹਨੇ ਦੋ ਵਾਰੀ ਉਹ ਬੰਦਿਆਂ ਦੇ ਘਰ ਜਾ ਕੇ ਆਏ, ਪਰੰਤੂ ਉਹਨਾਂ ਦੇ ਘਰ ਕੋਈ ਨਹੀਂ ਹੈਗਾ। ਫਿਰ ਵੀ ਉਹਨਾਂ ਦੇ ਉੱਤੇ ਸਾਡੀ ਜਿਹੜੀ ਨਿਗਰਾਨੀ ਹੈ ਉਹ ਜਾਰੀ ਹੈ। ਉਹਨਾਂ ਦੇ ਨਿਗਰਾਨੀ ਕਰਕੇ ਜੇ ਕੋਈ ਇੱਦਾਂ ਦਾ ਤੱਥ ਆਉਂਦਾ, ਕੋਈ ਵੀ ਗੱਲ ਸਾਹਮਣੇ ਆਉਂਦੀ ਹੈ, ਤਾਂ ਉਹਦੇ ਖਿਲਾਫ ਜਿਹੜੀ ਠੋਸ ਜਿਹੜੀ ਕਾਰਵਾਈ ਕੀਤੀ ਜਾਊਗੀ। ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਜਨਤਾ ਦਾ ਜਿਹੜਾ ਸਹਿਯੋਗ ਆ, ਉਹਦੇ ਬਿਨਾਂ ਕੋਈ ਵੀ ਚੀਜ਼ ਸੰਭਵ ਨਹੀਂ ਹੈਗੀ। ਸੌਂਕਾਂ 'ਤੇ ਵੱਧ ਤੋਂ ਵੱਧ ਲੋਕ ਸਾਨੂੰ ਇਤਲਾਹ ਦੇਣ। ਇੱਦਾਂ ਦੀਆਂ ਇਤਲਾਹਾਂ ਜੇਕਰ ਸਾਨੂੰ ਦਿੱਤੀਆਂ ਜਾਣਗੀਆਂ ਤਾਂ ਅਸੀਂ ਇਸ ਨਸ਼ੇ ਦੀ ਬਿਮਾਰੀ ਨੂੰ ਠੱਲ੍ਹ ਪਾਉਣ ਦੇ ਵਿੱਚ ਅਸੀਂ ਹੋਰ ਵੀ ਕਾਮਯਾਬੀ ਵੱਲ ਦੋ ਕਦਮ ਵਧਾਵਾਂਗੇ। ਨਹੀਂ, ਉਹ ਕਹਿੰਦੇ, ਉਹ ਮੈਨੂੰ ਵੀ ਦੱਸਿਆ, ਉਹ ਕਹਿੰਦੇ ਕਿ ਜੀ ਉਹ ਕਹਿੰਦੇ ਵੀ ਇਹ ਕਿਹਦਾ ਹੈ ਕਿ ਵੀ ਸਾਨੂੰ ਨਹੀਂ ਪਤਾ ਇਸ ਗੱਲ ਦਾ। ਉਹ ਜਿਹੜਾ ਜਿਹਦੇ ਹੱਥ 'ਚ ਹੈ ਉਹਦੇ ਬਾਰੇ ਇੱਕ ਇੱਕ ਏ ਐਸ I ਜਾਂ ਕੌ ਕੌਣ ਦੱਸ ਸਕਦਾ ਕਿ ਉਹ ਕਿੱਥੋਂ ਲੈਤਾ ਸੀ, ਉਹ ਉਹਨਾਂ ਤੋਂ ਹੀ ਲੈਤਾ ਸੀ। ਇਹਦੇ ਬਾਰੇ ਇੱਦਾਂ ਦੀ ਉਹਨਾਂ ਦੀ ਆਪਸੀ ਟਿੱਪਣੀ ਹੋਈ ਹੈ। ਮੈਂ ਵੀ ਉਹਨਾਂ ਨੂੰ ਮਤਲਬ ਫੋਨ 'ਤੇ ਮੇਰੀ ਗੱਲ ਹੋਈ ਹੈ, ਮੈਂ ਵੀ ਉਹਨਾਂ ਨੂੰ ਕਿਹਾ ਕਿ ਇੱਦਾਂ ਦੀ ਜੇ ਕੋਈ ਤੁਹਾਨੂੰ ਸ਼ਿਕਵਾ ਸ਼ਿਕਾਇਤ ਗਾਹਾਂ ਵਾਸਤੇ ਕਿਸੇ ਨਸ਼ੇ ਵਾਲੇ ਪ੍ਰਤੀ ਆਉਂਦਾ ਹੈ ਤਾਂ ਸਾਨੂੰ ਦੱਸੋ, ਅਤੇ ਅਸੀਂ ਹਮੇਸ਼ਾ ਦਿਨ ਰਾਤ ਚੌਵੀ ਘੰਟੇ ਹਾਜ਼ਰ ਹਾਂ। ਔਰ ਜਿਹੜੀ ਬਰਨਾਲਾ ਪੁਲਿਸ ਆ, ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਦੇ ਬੜੇ ਸਖਤ ਨਿਰਦੇਸ਼ ਨੇ ਅਤੇ ਨਸ਼ੇ ਦੇ ਖਿਲਾਫ ਅਸੀਂ ਢੁਕਵੀਂ ਕਾਰਵਾਈ ਕਰਦੇ ਹਾਂ, ਅਤੇ ਇਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਜਿਹੜੇ ਇਤਲਾਹ ਦੇਣ ਵਾਲੇ ਨੇ ਕਿ ਸਾਨੂੰ ਨਾਲ ਲੈ ਕੇ ਸਾਨੂੰ ਇਤਲਾਹ ਦੇ ਕੇ ਕੀਤਾ ਜਾਵੇ, ਤਾਂ ਜੋ ਕੋਈ ਵੀ ਇੱਕ ਦੂਜੇ ਨਾਲ ਕੋਈ ਲੜਾਈ ਝਗੜੇ ਦਾ ਮਾਹੌਲ ਨਾ ਬਣੇ ਅਤੇ ਪੁਲਿਸ ਆਪਦਾ ਪ੍ਰੋਸੈਸ ਦੇ ਵਿੱਚ ਰਹਿ ਕੇ ਜਿਹੜੀ ਕਾਰਜ ਹੈ ਉਹ ਵੀ ਕਰ ਸਕੇ।
ਸੋਸ਼ਲ ਮੀਡੀਆ ਦੇ ਉੱਤੇ ਕੱਲ੍ਹ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਬਰਨਾਲੇ ਦੇ ਬੱਸ ਸਟੈਂਡ ਦੀ ਬੈਕ ਸਾਈਡ ਨਸ਼ੇ ਦੇ ਵਿਕਣ ਸੰਬੰਧੀ ਅ, ਜਿਹੜਾ ਆ ਇੱਕ ਵੀਡੀਓ ਪਾਈ ਗਈ ਹੈ, ਜਿਹਦੇ ਵਿੱਚ ਕਿ ਸ਼ੇਰਪੁਰ ਪਿੰਡ ਦੇ ਨਸ਼ਾ ਛੁਡਾਊ ਕਮੇਟੀ ਵੱਲੋਂ ਇੱਕ ਵਿਅਕਤੀ ਪਾਸੋਂ ਸੇਲ ਕਰਵਾਈ ਗਈ ਤੇ ਬੱਸ ਸਟੈਂਡ ਦੀ ਬੈਕ ਸਾਈਡ ਜੋ ਬਸਤੀ ਹੈ, ਉੱਥੇ ਜਾ ਕੇ ਇੱਕ ਵਿਅਕਤੀ ਨੂੰ ਫੜਿਆ ਗਿਆ ਤੇ ਉਸ ਦੇ ਨਾਲ ਜਿਹੜਾ ਦੋਨਾਂ ਧਿਰਾਂ ਵਿੱਚ ਹੱਥੋਂ ਪਾਈ ਵੀ ਹੋਈ ਹੈ।
ਇਸ ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਤੁਰੰਤ ਸਾਡੇ ਚੌਂਕੀ ਇੰਚਾਰਜ ਬੱਸ ਸਟੈਂਡ ASI Charanjit Singh ਵੱਲੋਂ ਉੱਥੇ ਜਾ ਕੇ ਮੌਕੇ ਨੂੰ ਦੇਖਿਆ ਗਿਆ ਤੇ ਇਹਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੀ ਨਸ਼ਾ ਛੁਡਾਊ ਕਮੇਟੀ ਦੇ ਵਿਅਕਤੀਆਂ ਵੱਲੋਂ ਇੱਥੇ ਜਾ ਕੇ ਸੇਲ ਕਰਵਾਈ ਗਈ ਆ, ਪਰ ਉਹਨਾਂ ਨੇ ਅਜਿਹਾ ਕਰਨ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਪੁਲਿਸ ਨੂੰ ਨਹੀਂ ਦਿੱਤੀ, ਜਿਹਦੇ ਕਰਕੇ ਇਹ ਜਿਹੜੀ ਆ ਸੇਲ ਜਿਹੜੀ ਆ ਉਹਨਾਂ ਨੇ ਕੀਤੀ ਆ, ਇਹਨੂੰ ਆਪਾਂ ਲੀਗਲ ਤੌਰ ਦੇ ਉੱਤੇ ਉਹਦਾ ਕੋਈ ਐਕਸ਼ਨ ਨਹੀਂ ਲੈ ਸਕਦੇ। ਇੱਥੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਐਨਡੀਪੀਐਸ ਐਕਟ ਦੀ ਧਾਰਾ ਪੰਜਾਹ ਦੇ ਤਹਿਤ ਕੋਈ ਵੀ ਵਿਅਕਤੀ ਜਿਸ ਦੇ ਪਾਸ ਕਿਸੇ ਤਰ੍ਹਾਂ ਦੀ ਨਸ਼ੀਲੀ ਪਦਾਰਥ ਹੋਣ ਦਾ ਸ਼ੱਕ ਹੈ, ਉਹਦਾ ਕਾਨੂੰਨੀ ਅਧਿਕਾਰ ਹੈ ਕਿ ਉਹ ਆਪਣੀ ਸਰਚ ਕਿਸੇ ਗਜ਼ਟਡ ਅਫਸਰ ਜਾਂ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਕਰਵਾ ਸਕਦਾ ਹੈ। ਸੋ ਅਜਿਹਾ ਕਿਸੇ ਤਰ੍ਹਾਂ ਦੀ ਸੇਲ ਕਰਵਾਉਣ ਤੋਂ ਪਹਿਲਾਂ ਪੁਲਿਸ ਨੂੰ ਉਹਦੀ ਸੂਚਨਾ ਦੇਣੀ ਜ਼ਰੂਰੀ ਹੈ, ਤਾਂ ਜੋ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਦੀ ਜਿਹੜੀ ਪਾਲਣਾ ਕਰਦੇ ਹੋਏ ਪ੍ਰੋਪਰ ਤੌਰ ਦੇ ਉੱਤੇ ਰਿਕਵਰੀ ਕਰਾਈ ਜਾ ਸਕੇ ਤੇ ਬਣਦੀ ਕਾਰਵਾਈ ਉਸ ਵਿਅਕਤੀ ਦੇ ਖਿਲਾਫ ਕੀਤੀ ਜਾਵੇ। ਤੇ ਸਾਰੀਆਂ ਨਸ਼ਾ ਛੁਡਾਊ ਕਮੇਟੀਆਂ ਨੇ ਜਿਹੜੀਆਂ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਆਪਣੇ ਪੱਧਰ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਸਰਚ, ਕਿਸੇ ਵੀ ਤਰ੍ਹਾਂ ਦੀ ਕੋਈ ਸੇਲ ਵਗੈਰਾ ਕਿਸੇ ਨਸ਼ਾ ਵੇਚਣ ਵਾਲੇ ਵਿਅਕਤੀ ਤੋਂ ਨਾ ਕਰੋ, ਕਿਉਂਕਿ ਅਜਿਹਾ ਕਰਨ ਦੇ ਨਾਲ ਜਿਹੜੀਆਂ ਫਾਰਮੈਲਿਟੀਜ਼ ਹੁੰਦੀਆਂ ਨੇ ਐਨਡੀਪੀਐਸ ਐਕਟ ਦੀਆਂ, ਉਹ ਪੂਰੀਆਂ ਨਹੀਂ ਹੁੰਦੀਆਂ, ਜਿਸ ਦਾ ਦੋਸ਼ੀ ਨੂੰ ਫਾਇਦਾ ਹੁੰਦਾ ਹੈ। ਪਰ ਫਿਰ ਵੀ ਜਿਹੜਾ ਇਹ ਵਿਅਕਤੀ ਹੈ ਜਿਸ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ, ਇਹਦੇ ਉੱਤੇ ਆਪਾਂ ਜਿਹੜੀ ਆ ਨਿਗਾਹ ਰੱਖ ਰਹੇ ਹਾਂ, ਇਹਦੀ ਸਰਵੇਲੈਂਸ ਕਰਾਂਗੇ ਤੇ ਜਲਦ ਹੀ ਆਪਾਂ ਇਹਦੇ ਉੱਤੇ ਜਿਹੜਾ ਜਦੋਂ ਆਪਾਂ ਇਹਨੂੰ ਇਸ ਤੋਂ ਕ੍ਰੈਡੀਬਲ ਇਨਫੋਰਮੇਸ਼ਨ ਹੋਏਗੀ ਤੇ ਆਪਾਂ ਇਹਦੇ ਤੇ ਰੇਡ ਕਰਕੇ ਇਸ ਤੋਂ ਪ੍ਰੋਪਰ ਪ੍ਰੋਸੀਜਰਲ ਤੌਰ ਤੇ ਰਿਕਵਰੀ ਕਰਕੇ ਇਸ ਦੇ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਕਰਾਂਗੇ। ਮੈਂ ਇੱਕ ਵਾਰ ਫੇਰ ਸਾਰੀਆਂ ਨਸ਼ਾ ਛੁਡਾਊ ਕਮੇਟੀਆਂ ਨੂੰ ਤੇ ਆਮ ਪਬਲਿਕ ਨੂੰ ਇਹ ਅਪੀਲ ਕਰਦਾ ਕਿ ਜਦੋਂ ਵੀ ਤੁਹਾਡੇ ਕੋਲ ਕਿਸੇ ਵਿਅਕਤੀ ਬਾਰੇ ਇਹੋ ਜਿਹੀ ਜਾਣਕਾਰੀ ਆਉਂਦੀ ਹੈ ਕਿ ਉਹ ਨਸ਼ਾ ਨਸ਼ੀਲੀਆਂ ਵਸਤੂਆਂ ਦੀ ਸਮਗਲਿੰਗ ਜਾਂ ਸਪਲਾਈ ਕਰ ਰਿਹਾ, ਤਾਂ ਤੁਸੀਂ ਕਿਰਪਾ ਕਰਕੇ ਆਪਣੇ ਨਜ਼ਦੀਕੀ ਥਾਣੇ ਜਾਂ ਚੌਂਕੀ ਦੇ ਵਿੱਚ ਜਾਂ ਡੀਐਸਪੀ ਦਫ਼ਤਰ ਦੇ ਵਿੱਚ ਉਸ ਦੀ ਜਾਣਕਾਰੀ ਦਿਓ, ਤਾਂ ਜੋ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਉਸ ਦੇ ਉੱਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕਰ ਸਕੀਏ। ਤੁਹਾਡੀ ਜਿਹੜੀ ਪਹਿਚਾਣ ਆ ਬਿਲਕੁਲ ਗੁਪਤ ਰੱਖੀ ਜਾਏਗੀ। ਤੇ ਇਸ ਦੇ ਨਾਲ ਹੀ ਮੈਂ ਤੁਹਾਨੂੰ ਅਪੀਲ ਕਰਦਾ ਕਿ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਐਪ ਤੇ ਐਂਟੀ ਡਰੱਗਸ ਹੈਲਪਲਾਈਨ ਵੀ ਜਾਰੀ ਕੀਤੀ ਗਈ ਹੈ, ਜਿਹਦੇ ਉੱਤੇ ਤੁਸੀਂ ਜਿਹੜਾ WhatsApp ਰਾਹੀਂ ਜਾਂ ਕਾਲ ਕਰਕੇ ਨਸ਼ਾ ਵੇਚਣ ਵਾਲਿਆਂ ਸੰਬੰਧੀ ਜਾਣਕਾਰੀ ਦੇ ਸਕਦੇ ਹੋ ਤੇ ਉਸ ਦੇ ਉੱਤੇ ਜਿਹੜੀ ਹੈ ਕਾਰਵਾਈ ਜ਼ਰੂਰੀ ਤੌਰ ਦੇ ਉੱਤੇ ਬਰਨਾਲਾ ਪੁਲਿਸ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਕੀਤੀ ਜਾਏਗੀ। ਧੰਨਵਾਦ।